ਕਰੋ ਦੁਬਾਰਾ ਚਲਾਨ।
ਦੁਬਾਰਾ ਚਲਾਨ ਹੋ ਰਿਹਾ ਸਰ ਇਹਨਾਂ ਦਾ?
ਹਾਂਜੀ, ਦੁਬਾਰਾ ਹੋ ਰਿਹਾ ਜੀ। ਕਹਿੰਦੇ ਮੰਨਦੇ ਹੀ ਨਹੀਂ ਜੀ ਇਹ।
ਗੱਡੀ ਹੈ ਕਿਹਨਾਂ ਦੀ?
ਇਦਾਂ ਜ਼ਿਆਦਾ ਸਪੇਸ ਆਂਦੀ ਕਿ ਇਦਾਂ ਆਂਦੀ?
ਸਭ ਕੁਝ ਪਤਾ ਭੈਣ ਜੀ ਤੁਹਾਨੂੰ। You are not a illiterate. ਐਡਾ ਸ਼ੋਰੂਮ 'ਚ ਆ ਰਹੇ ਹੋ, ਸਾਨੂੰ ਸਾਰਾ ਕੁਝ ਪਤਾ।
ਨਹੀਂ, ਅਸੀਂ ਗੱਡੀ ਇੱਦਾਂ ਲਗਾਉਂਦੇ ਹਾਂ ਤੇ ਗੱਡੀਆਂ
ਦੇਖੋ, ਜਿੱਦ ਹੈ ਨਾ ਜਿਹੜੀ ਜੀ, ਕੋਈ ਵੀ ਕਿਸੇ ਵੀ ਚੀਜ਼ ਦੀ ਜਿੱਦ ਅੱਛੀ ਨਹੀਂ ਹੁੰਦੀ।
ਜਿੱਦ ਨਹੀਂ ਹੈ ਹਾਂਜੀ।
ਕੱਲ ਚਲਾਨ ਹੋਇਆ। ਕੱਲ ਚਲਾਨ ਹੋਇਆ ਦਾ।
ਕੱਲ ਚਲਾਨ ਕਿਹਨੇ ਕੀਤਾ?
ਹਾਂਜੀ, ਕੱਲ ਹੋਇਆ ਚਲਾਨ।
ਦੇਖੋ, ਇੱਦਾਂ ਤਾਂ ਚਲਾਨ
ਕੱਲ ਤੁਸੀਂ ਫਿਰ ਨਹੀਂ ਜੇ ਤੁਸੀਂ ਮੰਨ ਰਹੇ, ਕੀ ਕਰੀਏ? ਤੇ ਤੁਹਾਨੂੰ ਮੈਂ ਕਿਉਂ ਦੱਸੀਏ ਜੀ?
ਨਹੀਂ, ਸਾਨੂੰ ਅੰਦਰ ਦੱਸੋ ਨਾ ਤੁਸੀਂ, ਚਲਾਨ ਕਰੀ ਜਾ ਰਹੇ ਹੋ ਬਾਹਰ।
ਅਸੀਂ ਕਿਉਂ ਦੱਸੀਏ? ਨਹੀਂ ਨਹੀਂ, ਅਸੀਂ ਨਹੀਂ ਦੱਸਦੇ ਜੀ। ਨਾ ਸਾਡਾ ਕਿਤੇ ਕਾਨੂੰਨ 'ਚ ਲਿਖਿਆ ਵੀ ਵਾਰਨਿੰਗ ਦੇਣੀ ਹੈ ਨਾ। ਹੋਰ ਕੁਝ ਸਿੱਖਣਾ, ਹੋਰ ਦੱਸੋ।
ਨਹੀਂ, ਇੱਦਾਂ ਦਾ ਚਲਾਨ ਗਲਤ ਚੀਜ਼ ਹੈ ਨਾ, ਤੁਸੀਂ ਅੰਦਰ ਇਨਫੋਰਮ ਕਰੋ ਸਾਨੂੰ।
ਹੈਂ ਜੀ, ਵਧੀਆ ਨਾ? ਹਾਂ, ਲਾਈਕ it.
ਨਹੀਂ, ਤੁਹਾਨੂੰ ਦੱਸਣਾ
ਤੁਸੀਂ ਨਾ ਮੰਨਿਓ, ਤੁਸੀਂ ਜੋ ਮਰਜ਼ੀ ਕਰੀ ਜਾਓ।
ਨਹੀਂ, ਇਹ ਬਾਹਰੋਂ ਆਏ ਨੇ, NRI ਨੇ ਤਾਂ ਵੈਸੇ ਆਏ ਨੇ।
ਦੇਖੋ, NRI ਆ, ਇੱਜ਼ਤ ਨਾਲ ਆਪਣਾ ਅੰਦਰ ਬੈਠੇ।
ਨਹੀਂ ਨਹੀਂ, ਇਹ ਵੈਸੇ ਵੀ ਆਏ ਨੇ, ਉਹਨਾਂ ਦੁਕਾਨ ਤੇ ਆਏ ਨੇ।
ਫਿਰ ਦੁਕਾਨ ਤੇ ਆਏ ਨਾ, ਆਪਣਾ ਦੁਕਾਨ 'ਚ ਬੈਠੇ। ਮੇਰੇ ਨਾਲ ਬਹਿਸ ਕਰਨ ਥੋੜੀ। ਮੈਂ NRI ਆ ਤਾਂ ਮੇਰੇ ਸਿਰ ਚੜੂਗਾ ਹੈ?
There I can understand that, but you can simply inform me that please park the car at that light.
ਨਹੀਂ, ਕਿਉਂ ਕਰੀਏ? ਕਿਉਂ? ਵਾਈ? ਤੁਸੀਂ ਕਿਹੜੀ ਕੰਟਰੀ ਤੋਂ ਆਏ ਆ?
ਮੈਂ ਅੰਦਰ ਹਾਂਜੀ।
ਉੱਥੇ ਅਮਰੀਕਾ ਵਾਰਨ ਕਰਦੇ ਆ? ਉੱਥੇ ਵਾਰਨ ਕਰਦੇ ਆ ਲੋਕਾਂ ਨੂੰ? ਦਿਖਾਇਓ ਮੈਨੂੰ ਕਿੱਥੇ ਕਿਤੇ ਵਾਰਨਿੰਗ, ਕਦੇ ਅਮਰੀਕਾ ਪੁਲਿਸ ਦੀ ਕੋਈ ਵਾਰਨਿੰਗ ਆਈ ਹੋਵੇ। ਉਹ ਛੱਡੋ ਯਾਰ, ਅਸੀਂ ਇੱਥੇ ਅਨਪੜ੍ਹ ਨਹੀਂ ਹੈਗੇ, ਠੀਕ ਹੈ ਨਾ?
ਕਾਰ ਦੇ
ਨਹੀਂ, ਕਮ ਸੇ ਕਮ ਦੇਖੋ,
ਸਾਰੀ ਗੱਡੀਆਂ ਖੜਦੀਆਂ ਨੇ ਉਹਦਾ।
ਭੈਣ ਜੀ ਦੇਖੋ, ਸਿੰਪਲ ਗੱਲ ਹੈ, ਤੁਸੀਂ ਆਪਣੇ ਅੱਗੇ ਲਾਓ ਉਹਨੂੰ, ਉਸ ਤਰੀਕੇ ਨਾਲ ਲਾ ਲਓ ਨਾ ਜੀ, ਤੁਸੀਂ ਬਾਹਰ ਨਾ ਆਓ।
ਅਸੀਂ ਆਪਣੇ ਅੱਗੇ ਲਗਾਈ, ਆਪਣੀ ਸਪੇਸ ਦੇ ਅੱਗੇ ਲਗਾਈ ਹੈ। ਪਰ ਤੁਸੀਂ ਇੱਕ ਵਾਰੀ ਦੱਸੋ ਤਾਂ ਸਹੀ ਨਾ, ਤੁਸੀਂ ਚਲਾਨ ਸਾਡਾ ਕਰੀ ਜਾ ਰਹੇ ਹੋ, ਸਾਨੂੰ ਪਤਾ ਹੀ ਨਹੀਂ ਹੈਗਾ।
ਭੈਣ ਜੀ, ਸਾਰਾ ਪਤਾ ਤੁਹਾਨੂੰ, ਕਿੰਨੀ ਕੁ ਵਾਰ ਦੱਸਣਾ?
ਅਸੀਂ ਦੱਸੋ,
ਕੱਲ ਪਤਾ ਮੁੰਡੇ ਨੂੰ ਪਤਾ, ਆਈ ਆ ਨਾ ਮੈਂ ਇੱਥੇ ਕੱਲ।
ਤੁਸੀਂ ਮੈਨੂੰ ਕਿਹਾ ਕਿ ਤੁਹਾਨੂੰ ਮੈਂ ਕਿਹਾ ਕਿ ਮੈਡਮ ਮੈਨੂੰ ਦੱਸੋ ਗੱਡੀ ਕਿੱਥੇ ਲਾਵਾਂ। ਮੈਂ ਤੁਹਾਨੂੰ ਮੈਂ ਪੱਕਾ ਮੈਂ ਉਹਦੇ ਬਾਅਦ ਚੇਂਜ ਕਰ ਦੇਣੀ ਸੀ, ਤੁਸੀਂ ਨਾਲ ਹੀ ਲੰਘ ਗਏ।
ਆ ਸਾਡੀ ਸਪੇਸ ਆ, ਅਸੀਂ ਇੱਦਾਂ ਲਗਾ ਲਾਂਗੇ ਅਸੀਂ।
Ma'am, rudely also to me.
ਫਿਰ ਤੁਸੀਂ ਲਾ ਲਓ, ਆਪਾਂ ਰੋਜ਼ ਥੋੜੀ ਕਰੀਏ।
ਅਸੀਂ ਕੱਲ ਡਾਂਟਿਆ ਉਹਨੂੰ, ਸਾਨੂੰ
ਕਿਹਨੂੰ ਕਾਹਤੇ ਡਾਂਟਣਾ ਜੀ ਅਸੀਂ?
Ma'am, I was very politely.
ਉਹਨਾਂ ਨੂੰ ਬੱਚੇ ਨੂੰ rudely ਬੋਲ ਕੇ ਗਏ ਆ, ਉਹ ਕਹਿ
Sir,
ਬੇਟਾ, ਆਪਣੀ ਕੁਆਲੀਫਿਕੇਸ਼ਨ ਦੱਸਿਓ ਜਰਾ, ਕਿੰਨਾ ਪੜ੍ਹੇ ਹੋ ਤੁਸੀਂ?
ਰਿਹਾ
ਮੈਂ MA stenography ਕੀਤੀ ਹੈ।
ma'am, I am
ਫਿਰ ਇੱਕ ਪੜ੍ਹਿਆ ਲਿਖਿਆ ਬੰਦਾ ਯਾਰ ਗਲਤ ਬੋਲੂਗਾ?
ਮੇਰੀ ਗੱਲ ਸੁਣੋ।
ਹੁਣ ਜੇ ਅਸੀਂ ਸਹੀ ਗੱਲ ਨੂੰ ਸਹੀ ਕਹਿਣਾ ਤਾਂ ਪਤਾ ਪੋਸਟ ਕਰਕੇ ਨਹੀਂ ਜੀ, ਅਸੀਂ ਨਹੀਂ ਬੋਲਦੇ, ਕਾਨੂੰਨ ਬੋਲਦਾ।
ਨਹੀਂ, ਆਪਣੀ ਪੋਸਟ ਕਰਕੇ ਬੋਲਦੇ ਆ ਨਾ, ਪੋਸਟ ਕਰਕੇ ਬੋਲਦੇ ਦੱਸੋ।
ਤੁਸੀਂ ਮੈਨੂੰ ਕੱਲ ਕਿੱਦਾਂ ਕਿਹਾ? ਤੁਸੀਂ
ਨਹੀਂ, ਏਦਾਂ ਤੁਸੀਂ ਥੋੜਾ
ਹਾਂ,
ਮੈਨੂੰ ਕਿਹਾ ਕਿ
ਚਲਾਨ ਕਰੀ ਜਾਓਗੇ, ਦੱਸੋ।
ਇਹ ਤਾਂ ਕਰਾਂਗੇ ਜੀ।
ਫਿਰ ਤੁਸੀਂ ਅੰਦਰ ਇੱਕ ਵਾਰੀ
ਤੇਰੀ ਗੱਡੀ ਆ, ਤੂੰ ਇੱਥੇ ਆ ਓਏ।
ਅਸੀਂ ਨਹੀਂ ਕਰਨਾ, ਅਸੀਂ ਨਹੀਂ ਕਰਦੇ
ਇਨਫੋਰਮ ਕਰੋ, ਅਸੀਂ ਓਨਰ ਆ, ਕੋਈ ਕਸਟਮਰ ਆਏ,
ਬੀ ਓਨੈਸਟ,
ਨਾ,
ਤੁਸੀਂ ਉਹਨਾਂ ਨੂੰ ਦੱਸ ਸਕਦੇ ਹੋ।
ਕਹੀ ਹੈ ਮੈਨੂੰ ਮੈਡਮ ਨੇ ਗੱਲ
ਅਸੀਂ ਨਹੀਂ ਕਰਦੇ ਜੀ। ਦੱਸੋ ਫਿਰ।
ਨਹੀਂ, ਗਲਤ
ਕੱਲ ਮੈਡਮ ਮੈਨੂੰ ਬਹੁਤ ਰੂਡਲੀ
ਹਾਂ, ਗਲਤ ਹੈ ਫਿਰ ਗਲਤ ਹੈ।
ਚੀਜ਼ ਹੈ ਫਿਰ ਇਹ ਤਾਂ, ਤੁਸੀਂ ਗਲਤ ਕਰ ਰਹੇ ਹੋ, ਫਿਰ
ਤੁਸੀਂ
ਤੁਸੀਂ
ਧੱਕਾ ਹੀ ਹੈ ਨਾ ਫਿਰ।
ਮੈਨੂੰ ਕੱਲ ਇੱਕ ਵਾਰ ਕਹਿ ਦਿੰਦੇ।
ਲਾਓ, ਤੁਸੀਂ ਉਹ ਕਾਕਾ, ਬਹਿਸ ਨਹੀਂ ਕਰਨੀ,
ਤੁਸੀਂ ਇੱਕ ਵਾਰੀ ਦੱਸੋ। ਨਹੀਂ
ਸਰ, ਮੈਂ ਤਾਂ ਉਹਨਾਂ ਦੀ ਗੱਲ ਕਰ ਰਿਹਾ ਮੈਡਮ।
ਬਿਲਕੁਲ ਬਹਿਸ ਨਹੀਂ ਕਰਨੀ ਮੇਰੇ ਆਫੀਸਰ ਨਾਲ। ਆਓ ਜੀ, ਤੁਸੀਂ ਹੋ ਗਿਆ ਨਾ ਤੁਹਾਡਾ ਕੰਮ, ਆਓ
ਨਹੀਂ, ਫਿਰ ਇਹ ਤਾਂ ਗਲਤ ਕਰ ਰਹੇ ਹੋ ਤੁਸੀਂ, ਧੱਕਾ ਹੀ ਕਰ ਰਹੇ ਹੋ ਇਹ ਤਾਂ ਫਿਰ।
ਤੁਸੀਂ ਜੀ। ਕਾਨੂੰਨ ਆ ਤੁਹਾਡੇ ਕੋਲ, ਲੜੋ ਜਾ ਕੇ ਕੋਰਟ 'ਚ ਵੀ ਗਲਤ ਹੋਇਆ ਸਾਡੇ ਨਾਲ, ਪ੍ਰੂਵ ਕਰੋ।
ਜਿਹੜੀਆਂ ਗੱਡੀਆਂ ਇੱਧਰ ਲੱਗੀ,
ਆ ਤੁਹਾਨੂੰ ਨਹੀਂ ਦਿਖਦਾ ਗਲਤ, 3 ਫੁੱਟ ਅੱਗੇ ਲਾਈ ਹੈ ਗੱਡੀ।
ਵਾਈਟ ਲਾਈਨ ਤੋਂ ਪਿੱਛੇ
ਤੁਸੀਂ ਸੱਚੇ ਹੋ, ਅਸੀਂ ਜੇ ਕੰਮ ਲੋਕਾਂ ਵਾਸਤੇ ਤੁਰੇ ਫਿਰਦੇ, ਅਸੀਂ ਗਲਤ ਹੈ।
ਨਹੀਂ, ACP ਸਾਹਿਬ ਸੀਗੀ ਜੀ, ਮੈਂ ਤੁਹਾਨੂੰ ਬੁਲਾਣਾ।
ਭੈਣ ਜੀ, ਫਾਲਤੂ ਨਹੀਂ ਗੱਲ ਕਰਨੀ।
ਨਹੀਂ, ਫਿਰ ਗੱਲ ਗਲਤ। ਇੱਥੇ ਦੇਖੋ ਗੱਡੀਆਂ ਲੱਗੀਆਂ ਹੁੰਦੀਆਂ, ਚੱਕ ਕੇ ਲੈ ਦੇਖੋ, ਉੱਥੇ ਗੱਡੀਆਂ ਲੱਗੀਆਂ ਹੁੰਦੀਆਂ ਨਾ, ਉਦੋਂ ਲੋਕੀ ਚੱਕ ਕੇ ਲੈ ਜਾਂਦੇ ਆ, ਉਹਨਾਂ ਨੂੰ ਛੱਡ ਦਿੰਦੇ ਆ।
ਲੇਡੀ ਅਫਸਰ ਨਾਲ ਹੈ, ਮੈਨੂੰ ਕਾਰਵਾਈ ਵੀ ਕਰਨੀ ਆਉਂਦੀ ਹੈ।
ਸਾਡੀ ਦੁਕਾਨ ਦੇ ਅੱਗੇ ਲੱਗੀ ਹੈ।
ਉਹਨਾਂ ਨੂੰ ਕਿਵੇਂ ਛੱਡਦੇ ਆ? ਤੁਸੀਂ ਨਾਲ ਜਾ ਕੇ ਦੇਖਦੇ ਹੋ?
ਮੈਂ ਖੁਦ ਦੇਖਦੀ ਹਾਂ ਦੁਕਾਨ।
1160 ਰੁਪਏ ਦੀ ਪਰਚੀ ਲੱਗਦੀ ਉਹਨਾਂ ਦੀ।
ਨਹੀਂ, ਮੇਰੀ ਗੱਲ ਸੁਣੋ, ਇੱਕ ਵਾਰੀ ਦੱਸੋ ਤਾਂ ਸਹੀ ਨਾ ਤੁਸੀਂ ਆ ਕੇ।
ਉਹ ਛੱਡੋ ਯਾਰ, ਆਪਾਂ ਬਹਿਸ ਨਹੀਂ ਕਰਨੀ ਕਿਸੇ ਨਾਲ। ਆ ਜਾਓ, ਅਸੀਂ ਬਹਿਸ ਨਹੀਂ ਕਰ ਸਕਦੇ। ਤੁਸੀਂ ਆਪਦਾ ਸੋਨਾ ਵੇਚੋ। ਆ ਵੀ ਕਰੋ ਜੀ, ਦੇਖੋ ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਮਾਨਯੋਗ ਕਮਿਸ਼ਨਰ ਪੁਲਿਸ ਸ਼੍ਰੀ ਸਵਪਨ ਸ਼ਰਮਾ ਜੀ IPS, ਉਹਨਾਂ ਦੀਆਂ ਹਦਾਇਤਾਂ ਤੇ ਲੁਧਿਆਣਾ ਸ਼ਹਿਰ ਨੂੰ ਜਾਮ ਮੁਕਤ ਅਤੇ ਐਕਸੀਡੈਂਟ ਮੁਕਤ ਸ਼ਹਿਰ ਬਣਾਉਣ ਵਾਸਤੇ ਟ੍ਰੈਫਿਕ ਪੁਲਿਸ ਲੁਧਿਆਣਾ ਵੱਲੋਂ ਬਹੁਤ ਵੱਡੇ ਪੱਧਰ ਤੇ ਬੀੜਾ ਚੁੱਕਿਆ ਹੋਇਆ। ਅਸੀਂ ਰੋਜ਼ਾਨਾ ਵੱਖੋ ਵੱਖਰੇ ਢੰਗ ਨਾਲ ਨਵੀਆਂ-ਨਵੀਆਂ ਡਰਾਈਵ ਜਿਹੜੀਆਂ ਚਲਾ ਰਹੇ ਹਾਂ। ਪਿਛਲੇ ਦਿਨੀ ਤੁਸੀਂ ਦੇਖਿਆ ਕਿ ਸਟਾਪ ਲਾਈਨ, ਜੈਬਰਾ ਕ੍ਰੋਸਿੰਗ ਤੇ red light jumping, wrong side drive ਵਗੈਰਾ ਜਿਹੜੀ ਅਸੀਂ ਡਰਾਈਵ ਕੀਤੀ। ਅੱਜ ਜਿਹੜੀ ਸਾਡੀ ਡਰਾਈਵ ਹੈ, ਜਿਹੜੀ ਤੁਸੀਂ ਕਵਰ ਕਰ ਰਹੇ ਹੋ, ਅੱਜ ਦੀ ਡਰਾਈਵ ਹੈ ਐਂਟੀ ਐਨਕਰੋਚਮੈਂਟ ਡਰਾਈਵ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸ਼ਹਿਰ ਦੇ ਵੱਖੋ ਵੱਖਰੇ ਜਿਹੜੇ ਸਾਡੇ ਬਾਜ਼ਾਰ ਨੇ, ਬਾਜ਼ਾਰਾਂ ਦੇ ਵਿੱਚ ਦੁਕਾਨਦਾਰ ਭਰਾਵਾਂ ਵੱਲੋਂ ਐਨਕਰੋਚਮੈਂਟ ਕੀਤੀ ਹੋਈ ਹੈ। ਸਮਾਨ ਜਿਹੜਾ ਜਿੰਨਾ ਦੁਕਾਨ ਦੇ ਅੰਦਰ ਹੈ, ਉਨਾ ਹੀ ਬਾਹਰ ਖਿਲਾਰਿਆ ਹੋਇਆ ਕੁਝ ਦੁਕਾਨਦਾਰਾਂ ਵੱਲੋਂ, ਸਾਰਿਆਂ ਵੱਲੋਂ ਨਹੀਂ। ਕੁਝ ਜਿਹੜੇ ਹੈਗੇ ਆ ਬਹੁਤ ਵਧੀਆ ਕਾਨੂੰਨ ਨੂੰ ਮੰਨਦੇ ਨੇ ਤੇ ਕੁਝ ਬੰਦਿਆਂ ਵੱਲੋਂ ਆਪਣੀ ਦੁਕਾਨ ਦੇ ਅੱਗੇ ਕੋਈ ਫੜੀ ਜਾਂ ਰੇਹੜੀ ਵਗੈਰਾ ਲਗਵਾਈ ਹੋਈ ਹੈ। ਅਸੀਂ ਇਸ ਚੀਜ਼ ਨੂੰ ਫਿਰ ਵੀ ਅਸੀਂ ਫਿਰ ਦੁਬਾਰਾ ਇੱਕ ਵਾਰ ਅਵੇਅਰਨੈਸ ਅੱਜ ਦੇ ਰਹੇ ਹਾਂ। ਨਾਲ ਦੀ ਨਾਲ ਜਿਹੜੀਆਂ ਰੋਂਗ ਪਾਰਕਡ ਵਹੀਕਲਸ, ਜਿਹੜੇ ਬਿਨਾਂ ਮਤਲਬ ਤੋਂ ਜਾਮ ਲਗਵਾ ਰਹੇ ਨੇ, ਸੜਕ ਦੇ ਵਿਚਾਲੇ ਗੱਡੀਆਂ ਖੜੀਆਂ ਕਰਕੇ, ਕੁਝ ਦੁਕਾਨਦਾਰਾਂ ਨੇ ਆਪਣੀ ਦੁਕਾਨ ਦੇ ਅੱਗੇ ਵਾਈਟ ਲਾਈਨ ਤੱਕ ਉੱਥੇ ਕੋਨਸ ਲਗਾ ਕੇ ਉਹ ਏਰੀਆ ਨੂੰ ਕਵਰ ਕੀਤਾ, ਜਿਵੇਂ ਉਹਨਾਂ ਨੇ ਤਾਂ ਸੜਕ ਵੀ ਨਾਲ ਖਰੀਦੀ ਹੁੰਦੀ ਆ। ਸੋ ਅਸੀਂ ਉਹ ਚੀਜ਼ਾਂ ਨੂੰ ਬਿਲਕੁਲ ਟੋਲਰੇਟ ਨਹੀਂ ਕਰ ਰਹੇ ਤੇ ਅੱਜ ਅਸੀਂ ਘੁਮਾਰ ਮੰਡੀ 'ਚ ਜਿਹੜਾ ਇਹ ਐਂਟੀ ਐਨਕਰੋਚਮੈਂਟ ਡਰਾਈਵ ਅੱਜ ਅਸੀਂ ਟ੍ਰੈਫਿਕ ਜ਼ੋਨ 2 ਵੱਲੋਂ ਚਲਾਈ ਗਈ ਹੈ। ਇਹ ਇਕੱਲੀ ਘੁਮਾਰ ਮੰਡੀ 'ਚ ਨਹੀਂ, ਅਸੀਂ ਰੋਜ਼ ਵੱਖੋ ਵੱਖਰੇ ਬਾਜ਼ਾਰਾਂ 'ਚ ਜਾ ਕੇ ਜਿਹੜੀ ਐਨਕਰੋਚਮੈਂਟ ਲੋਕਾਂ ਦੁਆਰਾ ਕੀਤੀ ਹੋਈ ਹੈ, ਉਹਨੂੰ ਹਟਾਵਾਂਗੇ। ਪਿਆਰ ਨਾਲ ਵੀ ਸਮਝਾ ਰਹੇ ਹਾਂ। ਜਿਹੜੇ ਕੁਝ ਰੇਹੜੀਆਂ ਫੜੀਆਂ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਵੀ ਅੱਜ ਅਸੀਂ ਪਿਆਰ ਨਾਲ ਸਮਝਾਇਆ। ਪਿਆਰ ਨਾਲ ਜਿਹੜਾ ਸਮਝੇਗਾ ਬਹੁਤ ਅੱਛੀ ਗੱਲ, ਜਿਹੜਾ ਪਿਆਰ ਨਾਲ ਨਹੀਂ ਸਮਝੇਗਾ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਅਕੋਰਡਿੰਗ ਟੂ the rules ਬਣਦੀ ਹੈ, ਉਹ ਅਸੀਂ ਜ਼ਰੂਰ ਕਰਾਂਗੇ। ਸਾਡਾ ਜਿਹੜਾ ਨਿਸ਼ਾਨਾ ਹੈ, ਉਹ ਇਹ ਹੈ ਕਿ ਆਮ ਲੋਕਾਂ ਨੂੰ ਕਿਸੇ ਦੀ ਗਲਤੀ ਕਰਕੇ ਤੰਗੀ ਨਾ ਆਵੇ। ਹੁਣ ਤੁਸੀਂ ਦੱਸੋ ਕਿ ਆਮ ਜਿਹੜੇ ਲੋਕ ਵਿਚਾਰੇ ਜਿਨ੍ਹਾਂ ਨੇ ਬਾਜ਼ਾਰ 'ਚ ਗੁਜ਼ਰਨਾ, ਉਹਨਾਂ ਸ਼ਾਪਿੰਗ ਕਰਨੀ ਹੈ ਤੇ ਦੁਕਾਨ ਦੇ ਅੱਗੇ ਅਗਲੇ ਨੇ ਆਪਣੀ ਸੁਵਿਧਾ ਵਾਸਤੇ ਕੋਨ ਲਗਾ ਕੇ ਜਗ੍ਹਾ ਖਾਲੀ ਛੱਡੀ ਹੈ, ਤਾਂ ਨੈਚੁਰਲੀ ਉਹ ਗੱਡੀ ਕਿੱਥੇ ਪਾਰਕ ਕਰੂਗਾ? ਪਾਰਕਿੰਗ ਵਾਲੀ ਜਗ੍ਹਾ ਤਾਂ ਦੁਕਾਨਦਾਰ ਨੇ ਆਪਦੀ ਮਲਕੀਤੀ ਬਣਾ ਰੱਖੀ ਹੈ। ਅਸੀਂ ਉਹ ਜਿਹੜੀਆਂ ਜਾਲੀ ਮਲਕੀਤੀਆਂ ਜਿਹੀਆਂ ਬਣਾ ਰੱਖੀਆਂ ਨੇ, ਉਹਨਾਂ ਨੂੰ ਹਟਾ ਰਹੇ ਹਾਂ ਤੇ ਅਸੀਂ ਆਉਣ ਵਾਲੇ ਦਿਨਾਂ 'ਚ ਵੀ, ਅੱਜ ਘੁਮਾਰ ਮੰਡੀ ਹੈ, ਕੱਲ੍ਹ ਨੂੰ ਹੋਰ ਮਾਰਕੀਟਾਂ 'ਚ ਜਾਵਾਂਗੇ, ਜਿੱਥੇ ਜਿੱਥੇ ਐਨਕਰੋਚਮੈਂਟ ਹੈ ਅਸੀਂ ਐਨਕਰੋਚਮੈਂਟ ਨੂੰ ਹਟਾਵਾਂਗੇ। ਅੱਜ ਥੋੜ੍ਹਾ ਜਿਹਾ ਕਿਉਂਕਿ ਸੈਟਰਡੇ ਸੰਡੇ ਕਾਰਪੋਰੇਸ਼ਨ 'ਚ ਛੁੱਟੀ ਹੁੰਦੀ ਹੈ, ਉਹਦੇ ਕਰਕੇ ਅੱਜ ਅਸੀਂ ਕਾਰਪੋਰੇਸ਼ਨ ਦਾ ਸਹਿਯੋਗ ਨਹੀਂ ਲੈ ਸਕੇ। ਆਉਣ ਵਾਲੇ ਦਿਨਾਂ 'ਚ ਵਰਕਿੰਗ ਡੇ 'ਚ ਅਸੀਂ ਸਾਡੀ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦਾ ਸਹਿਯੋਗ ਨਾਲ ਲੈ ਕੇ ਜਿਹੜੀ ਹੈਗੀ ਆ ਬਣਦੀ ਕਾਰਵਾਈ ਕਰਾਵਾਂਗੇ।
ਸਰ, ਇੱਕ ਸਵਾਲ ਹੈ ਕਿ ਜਿਹੜੇ ਘੁਮਾਰ ਮੰਡੀ ਦੇ ਲੋਕ ਨੇ, ਉਹ ਇਹ ਸਮਝਦੇ ਨੇ ਕਿ ਪੁਲਿਸ ਇੱਕ ਦਿਨ ਆਂਦੀ ਹੈ, ਕਾਰਵਾਈ ਕਰਕੇ ਚਲੇ ਜਾਂਦੀ ਹੈ, ਉਸ ਦਰਮਿਆਨ ਤਾਂ ਉਹ ਸਮਾਨ ਵੀ ਪਿੱਛੇ ਕਰ ਲੈਂਦੇ ਨੇ, ਪਰ ਉਸ ਤੋਂ ਬਾਅਦ ਜਦੋਂ ਦੁਬਾਰਾ ਫਿਰ ਸਮਾਨ ਉੱਥੇ ਹੀ ਆ ਜਾਂਦਾ, ਫਿਰ ਦੁਬਾਰਾ ਉਸ ਤਰ੍ਹਾਂ ਹੀ ਸਾਰਾ ਕੁਝ ਹੋ ਜਾਂਦਾ।
ਬਿਲਕੁਲ, ਬਹੁਤ ਅੱਛਾ ਤੁਸੀਂ ਸਵਾਲ ਕੀਤਾ। ਇਹਦੇ 'ਚ ਇਹਨਾਂ ਨੂੰ ਦੇਖੋ ਸਮਝਣ ਦੀ ਲੋੜ ਹੈ। ਸਾਨੂੰ ਜ਼ਰੂਰੀ ਨਹੀਂ ਵੀ ਅਸੀਂ ਪੂਰਾ ਲਾਮ ਲਸ਼ਕਰ ਕੱਸ ਕੇ ਇੱਥੇ ਆਉਣਾ। ਮੈਂ ਤਾਂ ਇੱਕ ਬੰਦਾ ਭੇਜੂੰਗਾ, ਵੀਡੀਓਗ੍ਰਾਫੀ ਕਰਾ ਕੇ ਲੈ ਜਾਊਂਗਾ। ਇੱਕ ਬੰਦਾ ਮੋਟਰਸਾਈਕਲ ਸਕੂਟਰ ਤੇ ਆ ਕੇ ਬਾਜ਼ਾਰ ਦੀ ਵੀਡੀਓਗ੍ਰਾਫੀ ਕਰਕੇ ਮੈਨੂੰ ਪਰਚਾ ਦੇਣ ਨੂੰ ਸਫੀਸ਼ੀਐਂਟ ਹੈ। ਸੋ ਤਾਂ ਹੀ ਅੱਜ ਅਸੀਂ ਮੈਸੇਜ ਦੇਣ ਆਏ ਹਾਂ। ਅਸੀਂ ਸ਼ਹਿਰੀਆਂ ਨੂੰ, ਆਪਣੇ ਦੁਕਾਨਦਾਰ ਭਰਾ ਸਾਡੇ ਆਪ ਦੇ ਨੇ, ਇਹਨਾਂ 'ਚ ਤਾਂ ਅਸੀਂ ਸਾਰੇ ਇੱਥੇ ਪਰਫਾਰਮ ਕਰ ਕਰਕੇ ਨੌਕਰੀ ਅੱਡੇ ਹੋਏ ਹਾਂ। ਇਹਨਾਂ ਨੂੰ ਅਸੀਂ ਸਮਝਾਉਣ ਆਏ ਹਾਂ ਵੀ ਆਪਾਂ ਜਿੱਥੇ ਅਸੀਂ ਕਾਰੋਬਾਰ ਕਰਨੇ ਆ, ਤੁਹਾਡੇ ਕਾਰੋਬਾਰਾਂ ਨੂੰ ਵਧਾਉਣ ਵਾਸਤੇ ਵੀ ਅਸੀਂ ਤੁਹਾਨੂੰ ਸਹਿਯੋਗ ਦੇ ਰਹੇ ਹਾਂ। ਤੁਸੀਂ ਦੁਕਾਨ ਅੱਗੇ ਜਗ੍ਹਾ ਖਾਲੀ ਛੱਡੋਗੇ ਤਾਂ ਤੁਹਾਡੀ ਦੁਕਾਨ ਅੱਗੇ ਕਸਟਮਰ ਨੇ ਆਪਣੀ ਗੱਡੀ ਲਾਣੀ ਹੈ, ਤੁਹਾਨੂੰ ਹੀ ਫਾਇਦਾ ਹੋਣਾ। ਉਹ ਗੱਲ ਸਮਝਾਉਣ ਦਾ ਫਰਕ ਹੁੰਦਾ। ਮੇਰਾ ਇੱਥੇ ਬੜਾ ਸਹਿਚਾਰ ਹੈ, ਪਿਆਰ ਹੈ। ਮੈਂ ਇਹਨਾਂ ਲੋਕਾਂ 'ਚ ਬੜਾ ਵਿਚਰਿਆ, ਇਹ ਲੋਕ ਮੇਰੀ ਗੱਲ ਸੁਣਦੇ ਵੀ ਆ, ਮੰਨਦੇ ਵੀ ਆ, ਤੇ ਮੈਨੂੰ ਜੋ ਲੱਗ ਰਿਹਾ ਵੀ ਸਾਡੇ ਸਮਝਾਏ ਨਾਲ ਹੀ ਸਰ ਜਾਣਾ ਤੇ ਸਾਨੂੰ ਜਿਹੜਾ ਲੀਗਲ ਐਕਸ਼ਨ ਦੀ ਕੋਈ ਬਾਹਲੀ ਲੋੜ ਪੈਣੀ ਨਹੀਂ।
ਨੋਟਿਸ ਕਿੰਨੀ ਵਾਰ ਦਿੱਤੇ ਜਾਣਗੇ?
ਅਸੀਂ ਜਿਹੜਾ ਬਾਹਰ ਬੂਰ ਦੀ ਤਾਂ ਅੱਜ ਅਸੀਂ ਕਿਉਂਕਿ ਡਰਾਈਵ ਦਾ ਅੱਜ ਪਹਿਲਾ ਦਿਨ ਹੈ, ਉਹਨਾਂ ਨੂੰ ਸਮਝਾਉਣਾ ਜ਼ਰੂਰੀ ਹੁੰਦਾ, ਤੇ ਜਿਨ੍ਹਾਂ ਦਾ ਜ਼ਿਆਦਾ ਹੀ ਸਮਾਨ ਖਿਲਾਰਿਆ ਹੋਇਆ ਉਹਨਾਂ ਨੂੰ ਅਸੀਂ ਨੋਟਿਸ ਸਰਵ ਕਰਤਾ ਤੇ ਸਾਡੇ ਕੋਲ ਉਹਦੀ ਇੱਕ ਕਾਪੀ ਅਸੀਂ ਆਪਣੇ ਕੋਲ ਹੀ ਰੱਖ ਲਈ ਹੈ, ਤਾਂ ਕਿ ਦੁਬਾਰਾ ਅਸੀਂ ਜਦ ਚੈੱਕ ਕਰਨਾ ਹੈ, ਜੇ ਤਾਂ ਉਹ ਸੁਧਰ ਗਿਆ ਤਾਂ ਬਹੁਤ ਅੱਛੀ ਗੱਲ ਹੈ, ਫਿਰ ਲੋੜ ਨਹੀਂ ਕਿਸੇ ਚੀਜ਼ ਦੀ। ਜੇਕਰ ਉਹ ਫਿਰ ਵੀ ਉਹਨਾਂ ਨੂੰ ਲੱਗਦਾ ਹੈ ਕਿ ਨਹੀਂ ਮੈਂ ਨਾ ਮਾਨੂੰ, ਤਾਂ ਫਿਰ ਉਹਨੂੰ ਮਨਾਵਾਂਗੇ ਜੀ, ਜ਼ਰੂਰ ਮਨਾਵਾਂਗੇ ਉਹਨੂੰ, ਜਿਵੇਂ ਉਹ ਚਾਹੁੰਦਾ ਉਵੇਂ ਮਨਾਵਾਂਗੇ।
ਅੱਜ ਚਲਾਨ ਕੱਟੇ ਗਏ ਆ, ਅੱਜ ਸਿਰਫ ਸਮਝਾਇਆ ਗਿਆ?
ਅੱਜ ਸਮਝਾਇਆ ਵੀ ਗਿਆ, ਜਿਨ੍ਹਾਂ ਦੇ ਸਮਾਨ ਬਾਹਰ ਸੀ ਉਹਨਾਂ ਨੂੰ ਨੋਟਿਸ ਸਰਵ ਕਰਕੇ ਉਹਨਾਂ ਦੇ ਸਮਾਨ ਵੀ ਚੁਕਾਏ ਗਏ ਹੈ। ਨਾਲ ਦੀ ਨਾਲ ਜਿਹੜੀਆਂ ਰੋਂਗ ਪਾਰਕਿੰਗ ਗੱਡੀਆਂ, ਜਿਵੇਂ ਤੁਸੀਂ ਦੇਖੀਆਂ ਕਿ ਰੋਂਗ ਪਾਰਕਿੰਗ ਲਾ ਕੇ ਆਪ ਬੰਦਾ ਵਿੱਚ ਬੈਠਾ, ਆਪਦਾ ਡਰਾਈਵਰ ਜਾਂ ਕੋਈ ਹੋਰ ਉਸ ਤਰ੍ਹਾਂ ਲਿਆ ਕੇ ਉਹ ਮੌਜ ਨਾਲ ਵਿੱਚ ਬੈਠਾ, ਤੇ ਜਿਹੜੇ ਹੋਰ ਲੋਕ ਆ ਵਿਚਾਰੇ ਪਰੇਸ਼ਾਨ ਹੋ ਰਹੇ ਆ ਜਿਨ੍ਹਾਂ ਨੇ ਸ਼ਾਪਿੰਗ ਕਰਨੀ ਹੈ। ਸੋ ਉਹ ਕਿਉਂ ਪਰੇਸ਼ਾਨ ਹੋਣ? ਤੁਸੀਂ ਵੀ ਸ਼ਾਪਿੰਗ ਕਰੋ, ਦੂਜਿਆਂ ਨੂੰ ਵੀ ਸ਼ਾਪਿੰਗ ਕਰਨ ਦਿਓ, ਜੀਓ ਔਰ ਜੀਨੇ ਦੋ।
ਮਤਲਬ ਆਉਣ ਵਾਲੇ ਸਮੇਂ 'ਚ ਟੋਲਰੇਟ ਨਹੀਂ ਕੀਤਾ ਜਾਊਗਾ?
ਨੋ, ਕੋਈ ਟੋਲਰੈਂਸ ਨਹੀਂ ਹੋਣੀ। ਜੇ ਤੁਸੀਂ ਬਿਨਾਂ ਮਤਲਬ ਕਿਸੇ ਹੋਰ ਸ਼ਹਿਰ ਦੀ ਟੌਰ ਬਣਾਉਂਦੇ ਆ ਇੱਥੇ ਖੜ੍ਹ ਕੇ ਵੀ ਫਲਾਣੇ ਸ਼ਹਿਰ 'ਚ ਬੜਾ ਜੀ ਡਿਸਿਪਲਨ ਹੈ, ਕੀ ਗੱਲ ਫਿਰ ਸਾਡੇ ਸ਼ਹਿਰ ਨੂੰ ਕੀ ਨਜ਼ਰ ਲੱਗੀ ਹੈ ਕਿਸੇ ਦੀ ਵੀ ਸਾਡੇ ਸ਼ਹਿਰ 'ਚ ਨਹੀਂ ਹੋ ਸਕਦਾ? ਅਸੀਂ ਆਪਣੇ ਸ਼ਹਿਰ ਨੂੰ, ਲੁਧਿਆਣੇ ਨੂੰ, ਜਿਹੜਾ ਮਾਨਚੈਸਟਰ ਆ ਵੱਜਦਾ ਆਲ ਇੰਡੀਆ ਦਾ, ਤਾਂ ਅਸੀਂ ਮਾਨਚੈਸਟਰ ਜੇ ਹੈਗਾ ਤਾਂ ਉਹਨੂੰ ਇਹ ਬਣਾਉਣ ਵਾਸਤੇ ਯਤਨ ਤਾਂ ਕਰੀਏ, ਸ਼ੁਰੂ ਤਾਂ ਹੋਈਏ। ਹਰ ਬੰਦਾ ਆਪੋ ਆਪਣਾ, ਮੈਂ ਕਹਿੰਦਾ ਇੱਕ ਇੱਕ ਦੁਕਾਨਦਾਰ ਭਰਾ ਜ਼ੋਰ ਲਾਊਗਾ ਤਾਂ ਜਿਹੜਾ 100% ਜਿਹੜਾ ਹੈਗਾ ਉਹ ਤੁਹਾਡਾ ਤੁਸੀਂ ਦੇਖੋਗੇ, you will see the change, ਹੋਊਗੀ ਚੇਂਜ, ਤੇ ਆਪਾਂ ਕਰਾਂਗੇ, ਰਲ ਕੇ ਕਰਾਂਗੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਦੁਕਾਨਦਾਰ ਭਰਾਵਾਂ ਨੂੰ, not only ਘੁਮਾਰ ਮੰਡੀ, ਮੈਂ ਸਾਰੇ ਲੁਧਿਆਣੇ ਦੇ ਦੁਕਾਨਦਾਰ ਭਰਾਵਾਂ ਨੂੰ ਅਪੀਲ ਕਰਦਾ ਕਿ ਤੁਸੀਂ ਟ੍ਰੈਫਿਕ ਪੁਲਿਸ ਲੁਧਿਆਣਾ ਦਾ ਸਾਥ ਦਿਓ, ਆਪਣੇ ਸ਼ਹਿਰ ਨੂੰ ਜਾਮ ਫ੍ਰੀ ਤੇ ਐਕਸੀਡੈਂਟ ਫ੍ਰੀ ਸ਼ਹਿਰ ਬਣਾਉਣ ਵਾਸਤੇ ਹਰ ਸ਼ਹਿਰੀ ਆਪਦਾ ਯੋਗਦਾਨ ਪਾਵੇ। ਇਕੱਲਾ ਇੱਕ ਡਿਪਾਰਟਮੈਂਟ, ਮੈਂ ਕਹਾਂ ਕਿ ਇਕੱਲੀ ਟ੍ਰੈਫਿਕ ਪੁਲਿਸ ਜਾਂ ਇਕੱਲੀ ਕਾਰਪੋਰੇਸ਼ਨ ਕੁਛ ਨਹੀਂ ਕਰ ਸਕਦੀ ਜਦ ਤੱਕ ਜੇ ਸ਼ਹਿਰ ਦੇ ਸ਼ਹਿਰੀਆਂ ਦਾ ਸਾਥ ਨਾ ਮਿਲੇ। ਸੋ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਅੱਗੇ ਵੱਧ ਕੇ ਆਪਾਂ ਸਾਰੇ ਇੱਕ ਦੂਜੇ ਦਾ ਸਾਥ ਦੇ ਕੇ ਆਪਣੇ ਸ਼ਹਿਰ ਨੂੰ ਇੱਕ ਬਿਊਟੀਫੁਲ ਸਿਟੀ ਬਣਾਈਏ।
Thank you.
Thank you very much.